ਸੰਜੀਵ ਅਰੋੜਾ ਜੀ ਬਹੁਤ ਹੀ ਇੱਕ ਨੇਕਦਿਲ ਇਨਸਾਨ ਆ, ਜਿਨ੍ਹਾਂ ਨੇ ਆਪਦੇ ਰਾਜ ਸਭਾ ਮੈਂਬਰ ਹੁੰਦੇ ਵੀ ਲੁਧਿਆਣੇ ਵਾਲਿਆਂ ਨੂੰ ਬਹੁਤ ਸਾਰੇ ਐਸੇ ਕੰਮ ਕਰਾ ਕੇ ਦਿਖਾਤੇ ਜਿਹੜੇ ਲੰਬੇ ਸਮੇਂ ਤੋਂ ਪੈਂਡਿੰਗ ਸੀ। ਸਾਡੀ ਪਾਰਟੀ ਦੇ ਵਿੱਚ ਕੋਈ ਵੱਡਾ ਛੋਟਾ ਨਹੀਂ ਹੁੰਦਾ, ਲੋਕ ਸੇਵਾ ਸਭ ਤੋਂ ਵੱਡੀ ਹੁੰਦੀ ਹੈ। ਜਿਹੜੇ ਕਹਿੰਦੇ ਵੀ ਆਹ ਵੱਡਾ ਹੁੰਦਾ, ਇਹ ਛੋਟਾ ਹੁੰਦਾ, ਇਹ ਉਹਨਾਂ ਦੇ ਆਪਣੇ ਹਾਰ ਦਾ ਕਾਰਨ ਹੈ। ਸਾਡੀ ਪਾਰਟੀ ਦੇ ਵਿੱਚ ਤਾਂ ਕੰਮ ਵੱਡਾ।
ਜਿੱਤ ਦਾ ਜਿਹੜਾ ਐਲਾਨ ਆ ਉਹ ਅੱਜ ਦੇ ਇਸ ਇਕੱਠ ਨੇ ਕਰ ਦੇਣਾ, ਕਿਉਂਕਿ ਪੱਛਮੀ ਦੇ ਲੋਕ ਮਨ ਬਣਾਈ ਬੈਠੇ ਨੇ। ਪਿਛਲੇ ਲਗਭਗ 2 ਮਹੀਨਿਆਂ ਤੋਂ ਅਸੀਂ ਪ੍ਰਚਾਰ ਦੇ ਵਿੱਚ ਹਾਂ, ਜਿੱਥੇ ਵੀ ਅਰੋੜਾ ਜੀ ਜਾਂਦੇ ਨੇ, ਪਿਛਲੇ 30 30 35 35 ਸਾਲ ਦੇ ਕੰਮ ਕਰਾਉਣ ਤੋਂ ਬਾਅਦ ਲੋਕ ਉਹਨਾਂ ਨੂੰ ਹੱਥਾਂ ਤੇ ਚੱਕ ਰਹੇ ਨੇ। ਅਰੋੜਾ ਜੀ ਨੇ ਨਾ ਵੀ ਆਪਣੀ ਜ਼ਿੰਮੇਵਾਰੀ ਹੁੰਦੇ ਹੋਏ ਲੁਧਿਆਣਾ ਸ਼ਹਿਰ ਦੇ ਉਹ ਕੰਮ ਕਰਾਤੇ ਆ ਕਿ ਲੋਕ ਉਹਨਾਂ ਦਾ ਮੁੱਲ ਮੋੜਨ ਲਈ ਬਹੁਤ ਕਾਹਲੇ ਨੇ। ਜੇ ਲੋਕਾਂ ਦਾ ਵੱਸ ਚੱਲੇ ਤਾਂ 19 ਤਰੀਕ ਨੂੰ ਖਿੱਚ ਕੇ ਉਰੇ ਕਰ ਲੈਣ। ਮੈਂ ਝਾੜੂ ਦੇ ਉੱਤੇ ਚਾਂਦੀ ਲਵਾਈ ਹੈ ਤਾਂ ਕਿ ਲੋਕਾਂ ਦੇ ਵਿੱਚ ਇੱਕ ਮੈਸੇਜ ਜਾਵੇ ਵੀ ਇਹ ਝਾੜੂ ਹੀ ਉਹ ਚੀਜ਼ ਹੈ ਜਿਹੜੀ ਚੰਗੀ ਤਰ੍ਹਾਂ ਅੰਦਰ ਤੇ ਬਾਹਰ ਦੀ ਸਫਾਈ ਕਰ ਸਕਦੀ ਹੈ। ਅਸੀਂ ਤਾਂ ਹਰੇਕ ਜਿਹੜੀ ਚੋਣ ਹੈ ਉਹਨੂੰ ਚੈਲੰਜ ਮੰਨਦੇ ਹਾਂ, ਕਿਉਂਕਿ ਆਮ ਆਦਮੀ ਪਾਰਟੀ ਅੰਦੋਲਨ ਚੋਂ ਨਿਕਲੀ ਪਾਰਟੀ ਹੈ, ਫੌਜੀਆਂ ਦੀ ਪਾਰਟੀ ਕਹਿ ਲਾ। ਅਸੀਂ ਹਰ ਚੀਜ਼ ਨੂੰ, ਛੋਟੀ ਵੱਡੀ ਚੀਜ਼ ਨੂੰ ਚੈਲੰਜ ਦੇ ਰੂਪ ਵਿੱਚ ਸਵੀਕਾਰ ਕਰਦੇ ਹਾਂ ਤੇ ਬਾਬਾ ਦੀਪ ਸਿੰਘ ਦੀ ਰਹਿਮਤ ਦੇ ਸਦਕਾ, ਗੁਰੂਆਂ ਪੀਰਾਂ ਦੇ ਆਸ਼ੀਰਵਾਦ ਸਦਕਾ ਉਹਦੇ ਤੇ ਵਿਜੇ ਵੀ ਅਸੀਂ ਕਰਦੇ ਹਾਂ।
Riyasat news ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ।
Check check check, hello, check check, hello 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 hello,
ਤਾਂ ਲੁਧਿਆਣਾ ਜਿਮਨੀ ਚੋਣ ਦੇ ਲਈ ਅੱਜ Aam Aadmi party ਦੇ ਉਮੀਦਵਾਰ ਦੇ ਨਾਮਜ਼ਦਗੀ ਪੱਤਰ ਜਿਹੜੇ ਆ ਦਾਖਲ ਕਰਵਾਏ ਜਾਣੇ ਆ।
check, hello hello
ਤਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਤੇ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਇੱਥੋਂ ਪਹੁੰਚਣਗੇ ਤੇ road show ਜਰੀਏ ਜਿਹੜੇ ਨਾਮਜ਼ਦਗੀ ਪੱਤਰ ਦਾਖਲ ਕਰਾਉਣਗੇ।
hello, check check check, hello hello, check, hello hello hello, check, hello hello.
ਤਾਂ ਆਰਤੀ ਚੌਂਕ ਦੀਆਂ ਤਸਵੀਰਾਂ ਤੁਹਾਡੇ ਨਾਲ ਜਿਹੜੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ ਤੇ ਗੱਡੀਆਂ ਦੀਆਂ ਤਸਵੀਰਾਂ ਦੇਖ ਸਕਦੇ ਹੋ, ਇਸੇ ਹੀ ਗੱਡੀਆਂ ਦੇ ਵਿੱਚ ਖੜ ਕੇ ਜਿਹੜਾ ਰੋਡ ਸ਼ੋਅ ਜਿਹੜਾ ਕੱਢਿਆ ਜਾਵੇਗਾ।
ऊपर बैठ जा ठीक से, गिरे ना। मेरी तरफ
ਤਾਂ ਵੱਡੀ ਗਿਣਤੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਰਕਰ ਅਤੇ ਮਿਨਿਸਟਰ ਅਤੇ ਵਿਧਾਇਕ ਹਲਕੇ ਦੇ ਜਿਹੜੇ ਪਹੁੰਚੇ ਹੋਏ ਨੇ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਰੋਡ ਸ਼ੋਅ ਇਸੇ ਹੀ ਜਰੀਏ ਕੱਢ ਕੇ ਕਚਹਿਰੀ ਜਿਹੜਾ ਨਾਮਜ਼ਦਗੀ ਪੱਤਰ ਡੀਸੀ ਦਫ਼ਤਰ ਪਹੁੰਚਣਾ ਹੈ। ਤਾਂ ਉੱਥੇ ਨਾਮਜ਼ਦਗੀ ਪੱਤਰ ਜਿਹੜੇ ਆ ਸੰਜੀਵ ਅਰੋੜਾ ਜੋ ਇੱਥੋਂ ਦੇ ਉਮੀਦਵਾਰ ਨੇ, ਉਹਨਾਂ ਦੇ ਜਿਹੜੇ ਨਾਮਜ਼ਦਗੀ ਪੱਤਰ ਜਾ ਕੇ ਜਿਹੜੇ ਆ ਦਾਖਲ ਕਰਵਾਏ ਜਾਣਗੇ। ਤਾਂ ਵਿਧਾਇਕ ਮਦਨ ਲਾਲ ਬੱਗਾ ਸਾਡੇ ਨਾਲ ਮੌਜੂਦ ਨੇ। ਅੱਜ ਰੋਡ ਸ਼ੋਅ ਕੱਢਿਆ ਜਾ ਰਿਹਾ ਜੀ, ਨਾਮਜ਼ਦਗੀ ਪੱਤਰ ਵੀ ਜਿਹੜੇ ਆ ਦਾਖਲ ਕਰਵਾਏ ਜਾਣੇ ਆ।
ਦੇਖੋ, ਲੋਕਾਂ ਨੇ ਮਨ ਬਣਾ ਲਿਆ ਹੋਇਆ, ਲੋਕਾਂ ਨੇ ਡਿਵੈਲਪਮੈਂਟ ਤੇ ਵੋਟ ਪਾਣੀ ਹੈ, 3 ਸਾਲ ਦੇ ਕੀਤੇ ਕੰਮਾਂ ਨੂੰ ਵੋਟ ਪੈਣੀ ਹੈ ਔਰ ਸਾਡੇ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਾਹਿਬ ਦੇ ਕੰਮਾਂ ਨੂੰ ਮੋਹਰ ਲੱਗਣੀ ਹੈ।
ਜਿੰਨੇ ਵੀ ਆਮ ਆਦਮੀ ਪਾਰਟੀ ਦੇ ਕਾਰਜਕਰਤਾ ਆਏ ਹੋਏ ਹੈ, उन सब ਦਾ ਹਾਰਦਿਕ ਦਿਲੋਂ ਸਵਾਗਤ ਹੈ। ਕਿਰਪਾ ਕਰਕੇ ਰੱਥ ਦੇ ਅੱਗੇ ਆ ਜਾਓ।
ਜੋ ਉਹਨਾਂ ਦਾ ਸੁਪਨਾ ਪੰਜਾਬ ਨੂੰ ਰੰਗਲਾ ਪੰਜਾਬ ਦਾ, ਨਸ਼ਾ ਮੁਕਤ ਪੰਜਾਬ ਬਣਾਉਣ ਦਾ, ਲੋਕਾਂ ਦੇ ਧਿਆਨ 'ਚ ਆ ਗਿਆ ਕਿ ਜੋ 3 ਸਾਲ ਡਿਵੈਲਪਮੈਂਟ ਹੋਈ ਹੈ ਉਸ ਦੇ ਵਿੱਚ ਲੋਕਾਂ ਨੇ ਮੋਹਰ ਲਾਉਣੀ ਹੈ। ਇਹ ਹੁਣ ਰਵਾਇਤੀ ਪਾਰਟੀਆਂ ਜਿਹੜੀਆਂ ਔਰ ਖਾਪ ਉਹਨਾਂ ਕੋਲ ਬੋਲਣ ਜੋਗਾ ਹੈ ਹੀ ਨਹੀਂ ਕੁਝ।
ਹਲੋ,
ਇਸ ਕਰਕੇ ਬਿਲਕੁਲ 201% ਨਹੀਂ, 501% ਜਿਹੜੀ ਜਿੱਤ ਹੈ ਅਰੋੜਾ ਸਾਹਿਬ ਦੀ ਨਿਸ਼ਚਿਤ ਹੈ।
ਜਿੰਨੇ ਵੀ ਆਪਣੇ ਕਾਰਜਕਰਤਾ ਆਏ ਹੋਏ ਹੈ, ਸਭੀ ਤੋਂ ਅਨੁਰੋਧ ਹੈ ਟਰੱਕਾਂ ਦੇ ਆਲੇ ਦੁਆਲੇ ਆ ਜਾਓ।
ਔਰ ਆਮ ਆਦਮੀ ਪਾਰਟੀ ਦੇ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਖੁਦ ਆਪ ਆ ਰਹੇ ਨੇ ਔਰ ਇਹ ਲੋਕਾਂ ਦਾ ਇਕੱਠ ਦੇਖੋ, ਲੋਕਾਂ ਦਾ ਪਿਆਰ ਦੇਖੋ, ਕਿੰਨਾ ਸਤਿਕਾਰ ਲੋਕੀ ਦੇ ਰਹੇ ਨੇ। ਇਹ ਸਾਰਾ ਇਹ ਸੋਚ ਬਣੀ ਹੈ ਕਿ 3 ਸਾਲ ਦੀ ਡਿਵੈਲਪਮੈਂਟ।
ਇਹ ਰੋਡ ਸ਼ੋਅ ਕਿੱਥੋਂ ਤੋਂ ਕਿੱਥੇ ਤੱਕ ਕੱਢਿਆ ਜਾਏਗਾ ਤੇ ਕਦੋਂ ਨਾਮਜ਼ਦਗੀ ਪੱਤਰ?
ਅਸੀਂ ਜਾ ਰਹੇ ਹਾਂ ਘੁਮਾਰ ਮੰਡੀ ਰੋਡ ਤੋਂ ਹੋ ਕੇ ਸਾਡਾ ਡੀਸੀ ਆਫਿਸ ਤੱਕ ਜਾਏਗਾ ਰੋਡ ਸਾਰਾ ਚੱਲਣਾ ਜੀ।
ਤੇ ਕਾਂਗਰਸ ਪਾਰਟੀ ਵੱਲੋਂ ਵੀ ਲਗਾਤਾਰ ਸਵਾਲ ਖੜੇ ਕੀਤੇ ਜਾ ਰਹੇ ਕੰਮਾਂ ਨੂੰ ਦੇਖਦੇ ਹੋਏ ਵੀ, ਤੇ ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਨੇ ਜਿਹੜੇ ਕੰਮ ਕੀਤੇ ਨੇ ਉਹ ਲੋਕਾਂ ਨੂੰ ਪਤਾ ਨਹੀਂ।
ਤੁਸੀਂ ਮੇਰੀ ਗੱਲ ਸੁਣੋ, ਤੁਸੀਂ ਸਾਰੇ ਵਾਇਆ ਵਾਇਆ ਸ਼ਹਿਰ 'ਚ ਘੁੰਮਦੇ ਹੋ, ਜਿਹੜੀਆਂ ਪਿਛਲੀਆਂ ਪਿਛੋਕੜ ਦੀਆਂ ਸਰਕਾਰਾਂ ਦੇ ਟਾਈਮ ਦੇਖੋ, ਸੜਕਾਂ ਟੁੱਟੀਆਂ ਹੁੰਦੀਆਂ ਸੀ, ਸੜਕਾਂ ਤੇ ਢੇਰ ਕੂੜੇ ਲੱਗੇ ਹੁੰਦੇ ਸੀ। ਮੈਨੂੰ ਦਿਖਾਓ ਕਿਹੜੀ ਰੋਡ ਲੁਧਿਆਣਾ ਸ਼ਹਿਰ ਦੀ ਟੁੱਟੀ ਹੈ, ਮੈਂ ਚੱਲਦਾ ਤੁਹਾਡੇ ਨਾਲ ਖੜ੍ਹ ਕੇ ਦੇਖਦਾ। ਮੇਰੇ ਹਲਕੇ ਚੱਲ ਜਾਓ, ਬਾਕੀ ਕਿਸੇ ਹਲਕੇ ਚੱਲ ਜਾਓ, ਸਾਰੀ ਸਫਾਈ ਜਿਹੜੀ ਏ ਕਲਾਸ, ਸੜਕਾਂ ਏ ਕਲਾਸ, ਲੋਕਾਂ ਨੂੰ ਸਾਫ਼ ਸੁਥਰਾ ਪਾਣੀ, ਸੀਵਰ ਦੀ ਸੁਵਿਧਾ ਬੜੀ ਸ਼ਾਨਦਾਰ, ਔਰ ਤਕਰੀਬਨ ਲੋਕਾਂ ਨੇ ਡਿਵੈਲਪਮੈਂਟ ਤੇ ਮੋਹਰ ਲਾਣੀ ਹੈ।
ਉਹਨਾਂ ਨੇ ਕੰਮਾਂ ਦੇ ਸਵਾਲਾਂ ਤੇ ਵੀ ਖੜੇ ਕੀਤੇ, ਜਿਹੜੇ ਕੰਮ ਕਹਿੰਦੇ ਕੌਂਸਲਰ ਲੈਵਲ ਦੇ ਐਮਐਲਏ ਮਿਨਿਸਟਰ ਉਦਘਾਟਨ ਕਰ ਰਹੇ ਨੇ।
ਦੇਖੋ ਮੇਰੀ ਗੱਲ ਸੁਣੋ, ਜੇ ਮੈਂ 3 ਸਾਲ ਮਿਹਨਤ ਕੀਤੀ ਹੈ, ਮੈਂ 3 ਸਾਲ ਕੰਮ ਕੀਤਾ, ਤੇ ਮੈਂ ਤਾਂ ਉਦਘਾਟਨ ਕਰੂੰਗਾ ਭਾਜੀ। ਜਿਹੜੇ ਮੇਰੇ ਡਿਵੈਲਪਮੈਂਟ ਦੇ ਕੰਮ ਨੇ ਵਿਧਾਨ ਸਭਾ ਦੇ, ਉਹ ਤਾਂ ਮੈਂ ਕਰੂੰਗਾ। ਜਿਹੜੇ ਲੋਕਾਂ ਨੂੰ 3 ਸਾਲ ਦੇ ਵਿੱਚ ਹਾਊਸ ਨਹੀਂ, 3 ਸਾਲ ਦੇ ਵਿੱਚ ਆਪਾਂ ਡਿਵੈਲਪਮੈਂਟ ਕਰਾਈ ਆ, ਉਹਦੇ ਹੱਥ ਅਸੀਂ ਕਰਾਂਗੇ ਨਾ। ਉਹ ਹੁਣ ਸਾਡੇ ਕੌਂਸਲ ਵੀ ਬਣ ਗਏ, ਹੁਣ ਸਾਰੇ ਕੌਂਸਲ ਨਾਲ ਹੁੰਦੇ ਨੇ।
ਤਾਂ ਬਿਲਕੁਲ ਚੌਧਰੀ ਮਦਨ ਲਾਲ ਬੱਗਾ ਸੀਗੇ ਜਿਨ੍ਹਾਂ ਨੇ ਜਾਣਕਾਰੀ ਸਾਂਝੀ ਕੀਤੀ ਆ। ਤਾਂ ਉਹਨਾਂ ਕਿਹਾ ਕਿ 3 ਸਾਲ ਦੇ ਜਿਹੜੇ ਕੰਮ ਕੀਤੇ ਨੇ ਉਸੇ ਆਧਾਰ ਤੇ ਜਿਹੜੀ ਆ ਲੋਕਾਂ ਕੋਲ ਵੋਟ ਵੀ ਮੰਗੀ ਜਾਏਗੀ। ਤਾਂ ਅੱਜ ਨਾਮਜ਼ਦਗੀ ਪੱਤਰ ਜਿਹੜੇ ਆ ਸੰਜੀਵ ਅਰੋੜਾ ਦੇ ਜਿਹੜੇ ਦਾਖਲ ਕਰਵਾਣੇ ਨੇ, ਤਾਂ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਅਤੇ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਵੀ ਜਿਹੜੇ ਆ ਪਹੁੰਚਣਗੇ। ਤਾਂ ਜਗਰਾਉਂ ਤੋਂ ਵਿਧਾਇਕ ਜਿਹੜੇ ਆ ਮੈਡਮ ਸਰਬਜੀਤ ਕੌਰ ਮਨੂਕੇ, ਉਹ ਵੀ ਪਹੁੰਚੇ ਹੋਏ ਨੇ। ਤਾਂ ਤਸਵੀਰਾਂ ਲਗਾਤਾਰ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ, ਇਸੇ ਹੀ ਜਗ੍ਹਾ ਤੋਂ ਜਿਹੜਾ ਰੋਡ ਸ਼ੋਅ ਕੱਢਿਆ ਜਾਣਾ ਤਾਂ ਲੋਕਾਂ ਨੂੰ ਮਿਲਦੇ ਹੋਏ ਵਿਖਾਈ ਦੇ ਰਹੇ ਨੇ। ਤਾਂ ਗੱਲਬਾਤ ਉਹ ਮੈਡਮ ਦੇ ਨਾਲ ਵੀ ਕਰ ਲੈਂਦੇ ਆ। ਮੈਡਮ, ਅੱਜ ਰੋਡ ਸ਼ੋਅ ਕੱਢਿਆ ਜਾਣਾ, ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਅਤੇ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਪਹੁੰਚ ਰਹੇ, ਨਾਮਜ਼ਦਗੀ ਪੱਤਰ ਵੀ ਦਾਖਲ ਕਰਵਾਏ ਜਾਣੇ ਆ ਅਰੋੜਾ ਜੀ ਦੇ।
ਦੇਖੋ ਜੀ, ਸੰਜੀਵ ਅਰੋੜਾ ਜੀ ਬਹੁਤ ਹੀ ਇੱਕ ਨੇਕਦਿਲ ਇਨਸਾਨ ਆ, ਜਿਨ੍ਹਾਂ ਨੇ ਆਪਦੇ ਰਾਜ ਸਭਾ ਮੈਂਬਰ ਹੁੰਦੇ ਵੀ ਲੁਧਿਆਣੇ ਵਾਲਿਆਂ ਨੂੰ ਬਹੁਤ ਸਾਰੇ ਐਸੇ ਕੰਮ ਕਰਾ ਕੇ ਦਿਖਾਤੇ ਜਿਹੜੇ ਲੰਬੇ ਸਮੇਂ ਤੋਂ ਪੈਂਡਿੰਗ ਸੀ, ਜਿਵੇਂ ਸਿਵਲ ਹਸਪਤਾਲ ਦਾ ਕੰਮ। ਹੁਣ ਸੰਜੀਵ ਅਰੋੜਾ ਜੀ ਤੋਂ ਲੋਕਾਂ ਨੂੰ ਆਸ ਹੈ ਕਿ ਜਦੋਂ ਉਹ ਐਮਐਲਏ ਬਣਨਗੇ ਤਾਂ ਉਹ ਇਸ ਹਲਕੇ ਦੀ ਨੁਹਾਰ ਵੀ ਬਦਲਣਗੇ।
ਕੀ ਲੱਗਦਾ ਵਿਰੋਧੀਆਂ ਨੇ ਸਵਾਲ ਖੜੇ ਕੀਤੇ, ਉਹਨਾਂ ਕਿਹਾ ਕਿ ਰਾਜ ਸਭਾ ਮੈਂਬਰ ਵੱਡਾ ਹੁੰਦਾ ਹੈ, ਨਾ ਕਿ ਐਮਐਲਏ।
ਸਾਡੀ ਪਾਰਟੀ ਦੇ ਵਿੱਚ ਕੋਈ ਵੱਡਾ ਛੋਟਾ ਨਹੀਂ ਹੁੰਦਾ, ਲੋਕ ਸੇਵਾ ਸਭ ਤੋਂ ਵੱਡੀ ਹੁੰਦੀ ਹੈ। ਜਿਹੜੇ ਕਹਿੰਦੇ ਵੀ ਆਹ ਵੱਡਾ ਹੁੰਦਾ, ਇਹ ਛੋਟਾ ਹੁੰਦਾ, ਇਹ ਉਹਨਾਂ ਦੇ ਆਪਣੇ ਹਾਰ ਦਾ ਕਾਰਨ ਹੈ। ਸਾਡੀ ਪਾਰਟੀ ਦੇ ਵਿੱਚ ਤਾਂ ਕੰਮ ਵੱਡਾ, ਜਿਹੜਾ ਲੋਕਾਂ ਲਈ ਕਰਨਾ ਉਹੀ ਕਰੇਗਾ।
ਲੋਕਾਂ ਨੂੰ ਕੀ ਅਪੀਲ ਆ ਜੀ ਅੱਜ?
ਲੋਕਾਂ ਨੂੰ ਅਪੀਲ ਹੈ ਕਿ ਐਮਪੀ ਸੰਜੀਵ ਅਰੋੜਾ ਜੀ ਰਾਜ ਸਭਾ ਮੈਂਬਰ, ਇਹਨਾਂ ਨੇ ਤੁਹਾਨੂੰ ਕੰਮ ਕਰਕੇ ਦਿਖਾਏ ਹੋਏ ਆ, ਤੁਸੀਂ ਵੱਧ ਤੋਂ ਵੱਧ ਇਹਨਾਂ ਦਾ ਸਾਥ ਦਿਓ।
ਤਾਂ ਬਿਲਕੁਲ ਇਹ ਸਨ ਸਰਬਜੀਤ ਕੌਰ ਮਨੂਕੇ ਜਿਨ੍ਹਾਂ ਦੇ ਵੱਲੋਂ ਗੱਲਬਾਤ ਕੀਤੀ ਗਈ ਹੈ, ਜਗਰਾਉਂ ਤੋਂ ਵਿਧਾਇਕ ਨੇ। ਤਾਂ ਹਲਕਾ ਆਤਮਨਗਰ ਤੋਂ ਵਿਧਾਇਕ ਕੁਲਵੰਤ ਸਿੰਘ ਸਿੱਧੂ ਵੀ ਇੱਥੇ ਪਹੁੰਚੇ ਹੋਏ ਨੇ, ਤਾਂ ਉਹ ਵੀ ਵਰਕਰਾਂ ਸਮੇਤ ਜਿਹੜੇ ਆ ਰੋਡ ਸ਼ੋਅ ਦੇ ਵਿੱਚ ਜਿਹੜਾ ਹਿੱਸਾ ਲੈਣਗੇ। ਤਾਂ ਗੱਲਬਾਤ ਜਿਹੜੀ ਆ ਕਰ ਲੈਂਦੇ ਆ। ਵਿਧਾਇਕ ਸਾਹਿਬ, ਰੋਡ ਸ਼ੋਅ ਕੱਢਿਆ ਜਾਣਾ ਆ, ਨਾਮਜ਼ਦਗੀ ਪੱਤਰ ਦਾਖਲ ਕਰਾਏ ਜਾਣੇ ਅਰੋੜਾ ਜੀ ਦੇ।
ਅੱਜ ਜਿਹੜਾ ਜਿੱਤ ਦਾ ਜਿਹੜਾ ਐਲਾਨ ਆ, ਉਹ ਅੱਜ ਦੇ ਇਸ ਇਕੱਠ ਨੇ ਕਰ ਦੇਣਾ, ਕਿਉਂਕਿ ਪੱਛਮੀ ਦੇ ਲੋਕ ਮਨ ਬਣਾਈ ਬੈਠੇ ਨੇ। ਪਿਛਲੇ ਲਗਭਗ 2 ਮਹੀਨਿਆਂ ਤੋਂ ਅਸੀਂ ਪ੍ਰਚਾਰ ਦੇ ਵਿੱਚ ਹਾਂ, ਜਿੱਥੇ ਵੀ ਅਰੋੜਾ ਜੀ ਜਾਂਦੇ ਨੇ, ਪਿਛਲੇ 30 30 35 35 ਸਾਲ ਦੇ ਕੰਮ ਕਰਾਉਣ ਤੋਂ ਬਾਅਦ ਲੋਕ ਉਹਨਾਂ ਨੂੰ ਹੱਥਾਂ 'ਤੇ ਚੱਕ ਰਹੇ ਨੇ। ਚਾਹੇ ਹਲਵਾਰਾ ਏਅਰਪੋਰਟ ਦੀ ਗੱਲ ਕਰੀਏ, ਚਾਹੇ ESI ਦੇ ਵਿੱਚ ਮੈਡੀਕਲ ਕਾਲਜ ਲਿਆਉਣ ਦੀ ਗੱਲ ਕਰੀਏ, ਚਾਹੇ ਅਸੀਂ ਸਿਵਲ ਹਸਪੀਟਲ ਨੂੰ ਅਪਗ੍ਰੇਡ ਕਰਨ ਦੀ ਗੱਲ ਕਰੀਏ। ਕਹਿਣ ਤੋਂ ਭਾਵ ਆ ਵੀ ਅਰੋੜਾ ਜੀ ਨੇ ਨਾ ਵੀ ਆਪਣੀ ਜ਼ਿੰਮੇਵਾਰੀ ਹੁੰਦੇ ਹੋਏ ਲੁਧਿਆਣਾ ਸ਼ਹਿਰ ਦੇ ਉਹ ਕੰਮ ਕਰਾਤੇ ਆ ਕਿ ਲੋਕ ਉਹਨਾਂ ਦਾ ਮੁੱਲ ਮੋੜਨ ਲਈ ਬਹੁਤ ਕਾਹਲੇ ਨੇ। ਜੇ ਲੋਕਾਂ ਦਾ ਵੱਸ ਚੱਲੇ ਤਾਂ 19 ਤਰੀਕ ਨੂੰ ਖਿੱਚ ਕੇ ਉਰੇ ਕਰ ਲੈਣਾ।
ਵਿਰੋਧੀ ਸਵਾਲ ਚੱਕ ਰਹੇ ਨੇ, ਜਿਹੜੀ ਏਅਰਪੋਰਟ ਦੀ ਗੱਲ ਕੀਤੀ, ਉਹ ਕਹਿੰਦੇ ਸੈਂਟਰ ਦਾ ਪ੍ਰੋਜੈਕਟ ਹੈ ਇਹ, ਅੱਗੇ ਜਿਹੜਾ ਉਦਘਾਟਨ ਕਰਦੇ ਫਿਰਦੇ ਨੇ।
ਸੈਂਟਰ ਦਾ ਪ੍ਰੋਜੈਕਟ ਇਹਨਾਂ ਨੇ ਲੈਣ ਦਾ ਪ੍ਰੋਜੈਕਟ ਤਾਂ ਸੈਂਟਰ ਨੇ ਦੇਣੇ ਹੁੰਦੇ ਨੇ। ਸੈਂਟਰ 'ਚ ਪੈਸਾ ਕਿਹਨਾਂ ਦਾ ਜਾਂਦਾ? ਸਾਡਾ ਹੀ ਪੈਸਾ ਜਾਂਦਾ ਨਾ। ਸਟੇਟਾਂ ਦਾ ਪੈਸਾ ਟੈਕਸ ਦੇ ਰੂਪ ਵਿੱਚ, ਚਾਹੇ GST ਹੋਵੇ ਚਾਹੇ ਹੋਰ ਟੈਕਸ ਹੋਣ, ਸੈਂਟਰ 'ਚ ਜਮ੍ਹਾਂ ਹੁੰਦਾ, ਉਹ ਪੈਸੇ ਅਸੀਂ ਲੈਣੇ ਨੇ। ਜੇ ਕੋਈ ਕਹੇ ਵੀ ਆਪਦੇ ਪਿਓ ਦੀ ਜਾਇਦਾਦ ਲੈ ਰਹੇ ਨੇ ਤਾਂ ਆਪਦਾ ਪੁੱਤ ਹੋਣ ਦੇ ਨਾਤੇ ਆਪਦਾ ਹੱਕ ਹੈ। ਸੈਂਟਰ ਸਾਡੀ ਮਾਂ ਹੈ, ਉਦੋਂ ਹਰੇਕ ਚੀਜ਼ ਅਸੀਂ ਮੰਗ ਕੇ ਲੈਣੀ ਹੈ, ਨਾਲੇ ਉਹ ਆਪਦਾ ਹੱਕ ਮੰਗਣਾ, ਕੋਈ ਭੀਖ ਨਹੀਂ ਮੰਗਣੀ।
ਇੱਕ ਕੰਮਾਂ ਨੂੰ ਲੈ ਕੇ ਜਿਹੜਾ ਵਿਰੋਧੀ ਸਵਾਲ ਚੱਕ ਰਹੇ ਨੇ, ਜਿਹੜੇ ਕਹਿੰਦੇ ਕੌਂਸਲਰ ਲੈਵਲ ਦੇ ਕੰਮ ਹੁੰਦੇ ਆ, ਮਿਨਿਸਟਰ ਜਾਂ ਵਿਧਾਇਕ ਜਿਹੜੇ ਉਦਘਾਟਨ ਕਰਦੇ ਨੇ।
ਜੇ ਤੁਸੀਂ ਇਹ ਊਚ ਨੀਚ ਦਾ ਭੇਦਭਾਵ ਰੱਖਿਆ ਤਾਂ ਹੀ ਅੱਜ ਸੜਕਾਂ 'ਤੇ ਤੁਰੇ ਫਿਰਦੇ ਹੋ। ਚਾਰ ਬੰਦੇ ਇਕੱਠੇ ਨਹੀਂ ਹੁੰਦੇ ਜਿੱਥੇ ਜਾਂਦੇ ਹੋ, ਬੰਦਿਆਂ ਨੂੰ ਫੜ ਫੜ ਕੇ ਤੁਸੀਂ ਫੋਟੋਆਂ ਖਿਚਾਉਂਦੇ ਹੋ, ਤੁਹਾਡੇ ਨਾਲ ਫੋਟੋ ਖਿਚਾਉਣ ਨੂੰ ਕੋਈ ਤਿਆਰ ਨਹੀਂ। ਜੇ ਤੁਸੀਂ ਊਚ ਨੀਚ ਦਾ ਭੇਦਭਾਵ ਰੱਖਿਆ, ਅਸੀਂ ਤਾਂ ਆਪ ਝਾੜੂ ਫੜ ਲੈਂਦੇ ਹਾਂ। ਮੈਂ ਝਾੜੂ ਦੇ ਉੱਤੇ ਚਾਂਦੀ ਲਵਾਈ ਹੈ ਤਾਂ ਕਿ ਲੋਕਾਂ ਦੇ ਵਿੱਚ ਇੱਕ ਮੈਸੇਜ ਜਾਵੇ ਵੀ ਇਹ ਝਾੜੂ ਹੀ ਉਹ ਚੀਜ਼ ਹੈ ਜਿਹੜੀ ਚੰਗੀ ਤਰ੍ਹਾਂ ਅੰਦਰ ਤੇ ਬਾਹਰ ਦੀ ਸਫਾਈ ਕਰ ਸਕਦੀ ਹੈ।
ਇੱਕ ਉਹਨਾਂ ਨੇ ਕਿਹਾ ਜਿਹੜੀ ਪੱਛਮੀ ਚੋਣ ਜਿਹੜੀ ਹੋ ਰਹੀ ਹੈ, ਹਲਕਾ ਵੈਸਟ ਦੀ ਚੋਣ, ਇਹੀ 2027 ਨੂੰ ਦਰਸਾਏਗੀ।
ਬਿਲਕੁਲ ਯਾਰ, ਅਸੀਂ ਤਾਂ ਹਰੇਕ ਜਿਹੜੀ ਚੋਣ ਹੈ ਉਹਨੂੰ ਚੈਲੰਜ ਮੰਨਦੇ ਹਾਂ, ਕਿਉਂਕਿ ਆਮ ਆਦਮੀ ਪਾਰਟੀ ਅੰਦੋਲਨ ਚੋਂ ਨਿਕਲੀ ਪਾਰਟੀ ਹੈ, ਫੌਜੀਆਂ ਦੀ ਪਾਰਟੀ ਕਹਿ ਲਾ। ਅਸੀਂ ਹਰ ਚੀਜ਼ ਨੂੰ, ਛੋਟੀ ਵੱਡੀ ਚੀਜ਼ ਨੂੰ ਚੈਲੰਜ ਦੇ ਰੂਪ ਵਿੱਚ ਸਵੀਕਾਰ ਕਰਦੇ ਹਾਂ ਤੇ ਬਾਬਾ ਦੀਪ ਸਿੰਘ ਦੀ ਰਹਿਮਤ ਦੇ ਸਦਕਾ, ਗੁਰੂਆਂ ਪੀਰਾਂ ਦੇ ਆਸ਼ੀਰਵਾਦ ਸਦਕਾ ਉਹਦੇ ਤੇ ਵਿਜੇ ਵੀ ਅਸੀਂ ਕਰਦੇ ਹਾਂ।
ਕੀ ਲੱਗਦਾ, ਹੁਣ ਲਾਸਟ ਸਵਾਲ ਆ, BJP ਵੱਲੋਂ ਹਾਲੇ ਤੱਕ ਕੈਂਡੀਡੇਟ ਅਨਾਉਂਸ ਨਹੀਂ ਕੀਤਾ ਗਿਆ।
ਦੇਖੋ, ਇਹ ਉਹਨਾਂ ਦਾ ਅੰਦਰੂਨੀ ਮਾਮਲਾ, ਉਹਨਾਂ ਦੀ ਸਕਰੂਟਨੀ ਚੱਲਦੀ ਹੈ, ਕੀ ਚੱਲਦਾ ਕੀ ਨਹੀਂ ਚੱਲਦਾ, ਇਹ ਉਹਨਾਂ ਦਾ ਜਿਹੜਾ ਹੈਗਾ ਇਹ ਉਹਨਾਂ ਦੇ ਕਰਨ ਦਾ ਸਵਾਲ ਹੈ। ਜਦੋਂ ਕੋਈ BJP ਵਾਲਾ ਦੇਖਿਆ ਸਵਾਲ ਕਰਿਓ, ਪਰ ਮੈਨੂੰ ਆਸ ਹੈ ਜਲਦੀ ਇੱਕ ਅੱਧੇ ਦਿਨ 'ਚ, ਕੱਲ੍ਹ ਦੇ ਪੇਪਰਾਂ ਵੀ ਪੜ੍ਹਿਆ ਬਈ ਬਿਕਰਮ ਸਿੱਧੂ ਜੀ ਦਾ ਨਾਂ ਜਿਹੜਾ ਉਹ ਅੱਗੇ ਆ ਰਿਹਾ। ਜਿਹੜਾ ਵੀ ਆਵੇ ਜੀ ਆਇਆਂ, ਉਹਨਾਂ ਨੂੰ ਬੈਸਟ ਵਿਸ਼ੇਸ। ਸਾਡਾ ਕੰਮ ਹੈ ਆਪਣੇ ਕੰਮ ਦੇ ਆਧਾਰ 'ਤੇ ਵੋਟ ਮੰਗਣਾ।
ਹੁਣ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਤੇ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਕਿੰਨੀ ਦੇਰ 'ਚ ਪਹੁੰਚਣਗੇ ਇਸ ਰੋਡ ਸ਼ੋਅ 'ਚ, ਕਿਉਂਕਿ ਗਰਮੀ ਵੀ ਕਾਫੀ ਪੈ ਰਹੀ ਹੈ ਤੇ ਜਿਹੜੇ ਵਰਕਰ ਨੇ ਗਰਮੀ 'ਚ ਖੜੇ ਨੇ?
ਜਦੋਂ ਮਾਨ ਸਾਹਿਬ ਤੇ ਕੇਜਰੀਵਾਲ ਸਾਹਿਬ ਆਉਂਦੇ ਨੇ, ਪਰਮਾਤਮਾ ਦੀ ਰਹਿਮਤ ਹੁੰਦੀ ਹੈ, ਮੌਸਮ ਖੁਸ਼ਗਵਾਰ ਹੁੰਦਾ। ਆਪਾਂ ਹੁਣ ਸੱਚ ਜਾਣ ਕੇ ਕਹੀਏ, ਆਪਾਂ ਧੁੱਪੇ ਖੜ੍ਹੇ ਹਾਂ, ਗਰਮੀ ਆਉਂਦੀ ਹੈ, ਜਮ੍ਹਾਂ ਨਹੀਂ ਗਰਮੀ ਆਉਂਦੀ, ਮੌਸਮ ਖੁਸ਼ਗਵਾਰ ਹੈ। ਇਸ ਗੱਲ ਦਾ ਪ੍ਰਮਾਣ ਹੈ ਕਿ ਕੁਦਰਤ ਵੀ ਸਾਡੇ ਨਾਲ ਆ। ਆ ਗਏ, ਤਿਆਰੀ ਹੈ ਬਸ।
ਤਾਂ ਬਿਲਕੁਲ ਹਲਕਾ ਹਾਤਮ ਨਗਰ ਤੋਂ ਵਿਧਾਇਕ ਕੁਲਵੰਤ ਸਿੰਘ ਸਿੱਧੂ ਸੀਗੇ, ਜਿਨ੍ਹਾਂ ਦੇ ਵੱਲੋਂ ਗੱਲਬਾਤ ਕੀਤੀ ਗਈ ਹੈ। ਤਾਂ ਤਸਵੀਰਾਂ ਜਿਹੜੀਆਂ ਪਿੱਛੇ ਦੀਆਂ ਵੀ ਸਾਂਝੀਆਂ ਕੀਤੀਆਂ ਜਾਊਗੀਆਂ, ਜਿਹੜੀਆਂ ਰੋਡ ਸ਼ੋਅ ਦੀ ਪੂਰੀ ਤਿਆਰੀ ਮੁਕੰਮਲ ਕੀਤੀ ਗਈ ਹੈ। ਤਾਂ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਅਤੇ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਪਹੁੰਚਣਗੇ। ਤਾਂ ਵਿਧਾਇਕ ਜਾਂ ਵਰਕਰਾਂ ਦੇ ਨਾਲ ਜਿਹੜੀ ਗੱਲਬਾਤ ਕੀਤੀ ਗਈ, ਉਹਨਾਂ ਕਿਹਾ ਕਿ 3 ਸਾਲ ਦੇ ਜਿਹੜੇ ਕੰਮ ਕੀਤੇ ਨੇ ਉਸੇ ਦੇ ਆਧਾਰ ਤੇ ਜਿਹੜੀ ਆ ਵੋਟ ਮੰਗੀ ਜਾਵੇਗੀ। ਤਾਂ ਨਾਮਜ਼ਦਗੀ ਪੱਤਰ ਜਿਹੜੇ ਆ ਉਹ ਹੁਣ ਸੰਜੀਵ ਅਰੋੜਾ ਜੀ ਦੇ ਜਿਹੜੇ ਭਰਾਏ ਜਾਣਗੇ, ਤਾਂ ਨਾਲ ਉਹਨਾਂ ਦੇ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਅਤੇ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਤੇ ਪੂਰੀ ਲੀਡਰਸ਼ਿਪ ਜਿਹੜੀ ਮੌਜੂਦ ਰਹੇਗੀ। ਤਾਂ ਦੇਖਿਆ ਜਾਵੇ ਗਰਮੀ ਜਿਹੜੀ ਵੱਧ ਪੈ ਰਹੀ ਆ, ਉਸੇ ਨੂੰ ਲੈ ਕੇ ਜਿਹੜੇ ਪਾਣੀ ਦੇ ਇੰਤਜ਼ਾਮ ਵੀ ਕੀਤੇ ਗਏ ਆ। ਮਿੱਠਾ ਜਲ ਜਿਹੜਾ ਆ ਥਾਂ ਥਾਂ ਤੇ ਜਿਹੜਾ ਲਗਾਇਆ ਗਿਆ ਤਾਂ ਕਿ ਜਿਹੜਾ ਗਰਮੀ ਤੋਂ ਬਚਾਅ ਰੱਖਿਆ ਜਾਵੇ। ਤਾਂ ਪਰ ਥੋੜੀ ਦੇਰ ਦੇ ਵਿੱਚ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਅਤੇ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਪਹੁੰਚਣਗੇ, ਤਾਂ ਆਰਤੀ ਚੌਂਕ ਘੁਮਾਰ ਮੰਡੀ ਤੋਂ ਇੱਥੋਂ ਹੁੰਦੇ ਹੋਏ ਕਚਹਿਰੀ ਡਿਪਟੀ ਕਮਿਸ਼ਨਰ ਦਫ਼ਤਰ ਜਿਹੜਾ ਪਹੁੰਚਣਗੇ, ਤਾਂ ਉੱਥੇ ਨਾਮਜ਼ਦਗੀ ਪੱਤਰ ਜਿਹੜੇ ਆ ਸੰਜੀਵ ਅਰੋੜਾ ਜੀ ਦੇ ਦਾਖਲ ਜਿਹੜੇ ਆ ਉਹ ਜਮ੍ਹਾਂ ਕਰਵਾਏ ਜਾਣਗੇ। ਤਾਂ ਕੈਮਰਾਮੈਨ ਸੰਨੀ ਦੇ ਨਾਲ ਸੁਰਿੰਦਰ ਸੋਨੀ, Riyasat News, ਲੁਧਿਆਣਾ।